ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABA NEWS, KOTKAPURA, PUNJAB। ਗੱਲ ਕਰਦੇ ਹਾਂ ਕਿ ਅੱਜ ਅਸੀਂ ਦੁਆਰਿਆਣਾ ਰੋਡ ਕੋਟਕਪੂਰਾ ਦੇ ਕਿਸਾਨਾਂ ਨਾਲ ਮੁਲਾਕਾਤ ਕੀਤੀ, ਜਿੱਥੇ ਖੇਤਾਂ ਦੇ ਵਿੱਚ ਦੇਖਣ ਚ ਆਇਆ ਕਿ ਫਸਲਾਂ ਜਿਹੜੀਆਂ, ਕਣਕ ਦੀ ਫਸਲ ਨੇ ਕੱਦ ਬਹੁਤ ਘੱਟ ਕੀਤਾ। ਕਾਰਨ ਉਹਦਾ ਇਹ ਰਿਹਾ ਕਿ ਠੰਡ ਘੱਟ ਪੈਣ ਕਾਰਨ ਔਰ ਬਰਸਾਤ ਨਾ ਹੋਣ ਕਾਰਨ ਔਰ ਜਲਦੀ ਗਰਮੀ ਪੈਣ ਕਾਰਨ ਜਿਹੜੇ ਕੱਦ ਹੈ ਕਣਕਾਂ ਦੇ ਨਹੀਂ ਹੋਏ। ਔਰ ਕਿਸਾਨਾਂ ਨੇ ਇਸ ਗੱਲ ਦੀ ਗੱਲ ਕਹੀ ਹੈ ਕਿ ਅਗਰ ਬਰਸਾਤ ਨਾ ਪਈ ਤਾਂ ਕਣਕਾਂ ਦੇ ਕੱਦ ਜਿਹੜੇ ਆ ਘੱਟ ਰਹਿਣਗੇ ਔਰ ਜਿਹੜੇ ਝਾੜ ਹੈ ਉਹ ਵੀ ਘਟਣ ਦੀ ਸੰਭਾਵਨਾ। ਅਗਰ ਬਰਸਾਤ 2-4 ਦਿਨਾਂ ਦੇ ਵਿੱਚ ਜਾਂ ਹਫ਼ਤੇ ਦੇ ਵਿੱਚ ਪੈ ਜਾਂਦੀ ਹੈ ਤਾਂ ਜਿਹੜੀ ਹੈ ਕਣਕ ਦਾ ਝਾੜ ਵੱਧ ਸਕਦਾ, ਪਰ ਜੇ ਬਰਸਾਤ ਨਾ ਪਈ ਤਾਂ ਕਣਕ ਦਾ ਝਾੜ ਜਿਹੜਾ ਘਟਣ ਦੀ ਸੰਭਾਵਨਾ। ਇੱਕ ਗੱਲ ਉਹਨਾਂ ਨੇ ਹੋਰ ਵੀ ਕਹੀ ਕਿ ਅਗਰ ਫਸਲ ਪੱਕਣ ਦੇ ਟਾਈਮ ਦੇ ਉੱਤੇ ਬਰਸਾਤ ਪੈਂਦੀ ਹੈ, ਜਿਵੇਂ ਪਹਿਲਾਂ ਵੀ ਪੈਂਦੀ ਰਹਿੰਦੀ ਹੈ ਕਿ ਫਸਲ ਪੱਕਣ ਵਾਲੀ ਹੁੰਦੀ ਹੈ, ਕਟਾਈ ਦਾ ਸਮਾਂ ਹੁੰਦਾ ਅਤੇ ਉਦੋਂ ਵੀ ਬਰਸਾਤ ਪੈਂਦੀ ਹੈ ਤਾਂ ਝਾੜ ਫਿਰ ਵੀ ਘਟਣ ਦੀ ਸੰਭਾਵਨਾ, ਕਿਉਂਕਿ ਕਣਕਾਂ ਡਿੱਗ ਜਾਂਦੀਆਂ, ਡਿੱਗਣ ਕਾਰਨ ਜਿਹੜਾ ਕਣਕਾਂ ਪਿਚਕ ਜਾਂਦੀਆਂ, ਉਹਦੇ ਨਾਲ ਵੀ ਝਾੜ ਘੱਟ ਸਕਦਾ। ਆਓ ਤੁਹਾਨੂੰ ਗੱਲ ਕਰਾਉਂਦੇ ਹਾਂ ਕਿਸਾਨਾਂ ਨਾਲ, ਦਿਖਾਉਂਦੇ ਹਾਂ ਕੀ ਕਹਿੰਦੇ ਆ ਕਿਸਾਨ ਔਰ ਤੁਹਾਨੂੰ ਦਿਖਾਉਂਦੇ ਹਾਂ ਕਣਕਾਂ ਦੀ ਤਸਵੀਰਾਂ। ਹਾਂਜੀ ਸਰ, ਕੀ ਨਾਂ ਤੁਹਾਡਾ?
ਸਰਜੀਤ ਸਿੰਘ ਜੀ।
ਕਣਕਾਂ ਕਾਫੀ ਛੋਟੀਆਂ ਖੜੀਆਂ, ਕੀ ਕਾਰਨ ਹੈ ਇਹਨਾਂ ਦਾ?
ਕਣਕ ਜੀ ਬਸ ਠੀਕ ਆ ਐਡੀ, ਹਜੇ ਉਨੀ ਤਾਂ ਨਹੀਂ ਮਤਲਬ ਵਧੀ ਫੁੱਲੀ, ਤੇ ਕੁਛ ਗਰਮੀ ਹੁਣ ਫੇਰ ਪੈਣ ਲੱਗ ਪਈ ਨਾ, ਇਸ ਕਰਕੇ ਥੋੜ੍ਹਾ ਜਿਹਾ ਫਰਕ ਹੈਗਾ ਜੀ।
ਬਰਸਾਤਾਂ ਨਾ ਪੈਣ ਦਾ ਕਾਰਨ ਵੀ ਹੈ?
ਹਾਂ, ਬਰਸਾਤਾਂ ਦਾ ਕਾਰਨ ਹੈਗਾ ਜੀ, ਬਰਸਾਤ ਨਾ ਪੈਣ ਕਾਰਨ ਦਾ।
ਤੇ ਐਤਕੀ ਧੁੰਦਾਂ ਵੀ ਬਹੁਤ ਘੱਟ ਪਈਆਂ।
ਹਾਂਜੀ, ਠੰਡ ਘੱਟ ਹੀ ਪਈ ਹੈ ਜੀ, ਥੋੜ੍ਹੇ ਦਿਨ ਹੀ ਪਈ ਨਾ, ਉਹਦਾ ਕਰਕੇ ਠੰਡ ਲੰਮੀ ਚੱਲੇ ਮਤਲਬ, ਫਿਰ ਉਹਦੇ ਨਾਲ ਤਾਂ ਫਰਕ ਪੈ ਜਾਂਦਾ ਜੀ।
ਝਾੜ ਦਾ ਕੀ ਫਰਕ ਪਊਗਾ ਜੀ?
ਝਾੜ ਦਾ ਹਜੇ ਕੁਛ ਨਹੀਂ ਕਹਿ ਸਕਦਾ ਜੀ।
ਜੇ ਬਰਸਾਤ ਪੈ ਜੇ 2-4 ਦਿਨਾਂ ਦੇ ਵਿੱਚ ਤਾਂ ਝਾੜ ਵਧਣ ਦੀ ਸੰਭਾਵਨਾ ਹੈਗੀ ਹੈ, ਤੇ ਜੇ ਨਾ ਪਈ ਤਾਂ ਘਟਣ ਦੀ ਸੰਭਾਵਨਾ।
ਹਾਂਜੀ, ਫਿਰ ਤਾਂ ਸੰਭਾਵਨਾ ਹੈਗੀ ਹੈ। ਘਟਣ ਦੀ, ਹਾਂ, ਜੇ ਬਾਰਿਸ਼ ਲੇਟ ਪਊਗੀ ਫਿਰ ਨਹੀਂ ਸੰਭਾਵਨਾ ਕੋਈ ਇੱਦਾਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਇਹ ਥੋੜ੍ਹੀ ਮੋਟੀ ਪੈ ਜਾਂਦੀ ਚੰਗੀ ਸੀ ਬਾਰਿਸ਼। ਵੈਸੇ ਠੀਕ ਹੈ, ਕਣਕਾਂ ਉੱਡੀਆਂ ਮਤਲਬ।
ਹਜੇ ਪਏ 2 ਮਹੀਨੇ ਪਏ ਵੀ ਆ ਥੋੜਾ ਕੋਈ।
ਹਾਂ, ਟਾਈਮ ਵੀ ਹੈਗਾ ਕੁਛ।
ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬਰਸਾਤ ਪਵੇ।
ਹਾਂਜੀ, ਬਸ ਜੀ ਸੁੱਖ ਸ਼ਾਂਤੀ ਪਏ ਥੋੜ੍ਹੀ ਮੋਟੀ, ਹੁਣ ਪੈਣੀ ਤਾਂ ਲੇਟ ਨਾ ਹੋਵੇ ਬਸ।
ਮਤਲਬ ਜੇ ਬਾਅਦ ਦੇ ਵਿੱਚ ਪੈਂਦੀ ਹੈ ਕਣਕ ਫਸਲ ਨੂੰ ਆਪਣਾ। ਜੀ ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰਦੂਲ ਸਿੰਘ ਹੈ ਜੀ।
ਕਿਹੜਾ ਪਿੰਡ ਵੱਜਦਾ ਇਹ?
ਇਹ ਕੋਟਕਪੂਰਾ ਜੀ, ਦੁਆਰਾ ਦਾ ਰੋਡ।
ਜਿਹੜੀਆਂ ਕਣਕਾਂ ਛੋਟੀਆਂ ਖੜੀਆਂ, ਕੱਦ ਨਹੀਂ ਵਧ ਰਹੇ, ਕੀ ਇਹਦੇ ਨਾਲ ਝਾੜ ਦਾ ਫਰਕ ਪਏਗਾ?
ਪੈ ਸਕਦਾ ਜੀ।
ਕੀ ਕਾਰਨ ਆ, ਕੱਦ ਕਿਉਂ ਨਹੀਂ ਵਧੇ?
ਮੀਂਹ ਘੱਟ ਨਹੀਂ ਪਿਆ ਐਤਕੀ।
ਤੇ ਠੰਡ ਵੀ ਕੀ ਘੱਟ ਪਈ?
ਠੰਡ ਵੀ ਘੱਟ ਹੀ ਪਈ ਹੈ, ਕੋਈ ਬਾਹਲੀ ਠੰਡ ਨਹੀਂ ਪਈ, ਗਰਮੀ ਆ।
ਤੇ ਗਰਮੀ ਕਰਕੇ ਇਹਦਾ ਝਾੜ ਦਾ ਘਟਣ ਦੀ ਸੰਭਾਵਨਾ?
ਝਾੜ ਦਾ ਹਾਂਜੀ ਹੈਗਾ ਚਾਂਸ ਘਟਣ ਦਾ।
ਕੀ ਚਾਹੁੰਦੇ ਆ, ਮਤਲਬ ਪਰਮਾਤਮਾ ਤੋਂ ਕੀ ਚਾਹੁੰਦੇ ਆ ਕਿ ਬਰਸਾਤ ਹੋਣੀ ਚਾਹੀਦੀ ਹੈ?
ਬਰਸਾਤ ਹੋ ਜਾਂਦੀ ਤਾਂ ਵਧੀਆ ਸੀ ਇਦੋਂ ਪਹਿਲਾਂ, ਹੁਣ ਵੀ ਹੋ ਜੇ, ਹਜੇ ਟਾਈਮ ਹੈਗਾ। ਜੇ ਇਦੋਂ ਮਗਰੋਂ ਉਹਦਾ ਤਾਂ ਕੋਈ ਫਾਇਦਾ ਨਹੀਂ ਮੁੜ ਕੇ।
ਮਤਲਬ ਜਦੋਂ ਫਸਲ ਪੱਕਣ ਤੇ ਆਉਂਦੀ ਹੈ, ਬਰਸਾਤ ਉਦੋਂ ਪੈਂਦੀ ਹੈ ਤਾਂ ਉਦੋਂ ਵੀ ਝਾੜ ਘਟਣ ਦੀ ਸੰਭਾਵਨਾ।
ਉਦੋਂ ਵੀ ਨੁਕਸਾਨ ਹੁੰਦਾ, ਹਾਂਜੀ।
ਠੀਕ।